ਦੋਸਤੋ, ਗੱਲ ਸਕੂਨ ਦੀ ਕਰਦੇ ਹਾਂ। ਪਿੰਡ ਛੋਟਾ ਜਿਹਾ ਅਤੇ ਗਰਾਊਂਡ ਦੇ ਬੱਚੇ ਵਿੱਚ ਇੰਨੇ ਬੱਚੇ ਦੇਖ ਕੇ ਬੜਾ ਮਨ ਨੂੰ ਖੁਸ਼ੀ ਹੋਈ, ਇੰਨੀ ਖੁਸ਼ੀ ਕਿ ਆਪਾਂ ਦੱਸ ਨਹੀਂ ਸਕਦੇ। ਆਪਣਾ ਵੈਸੇ ਪੇਜ ਖੇਤੀਬਾੜੀ ਨਾਲ ਜੁੜਿਆ ਹੋਇਆ, ਪਰ ਫਿਰ ਵੀ ਵੀਡੀਓ ਪੋਸਟ ਕਰੇ ਬਿਨਾਂ ਤੋਂ ਰਿਹਾ ਨਹੀਂ ਗਿਆ, ਕਿਉਂਕਿ ਇਹ ਕੰਮ ਹੀ ਇੰਨਾ ਸੋਹਣਾ ਕਰ ਰਹੇ ਸੀ ਅਤੇ ਆਪਾਂ ਤੋਂ ਰਿਹਾ ਨਹੀਂ ਗਿਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਆਪਣੀ ਨਜ਼ਰ ਵੀ ਨਹੀਂ ਲੱਗੇ ਕਿਸੇ ਦੀ। ਅਤੇ ਸਾਰੇ ਸਾਡੇ ਨੌਜਵਾਨ ਬੱਚੇ ਆ, ਇਹੀ ਚੀਜ਼ ਦਾ ਉਪਰਾਲਾ ਕਰਨ, ਉਹ ਗਰਾਊਂਡਾਂ ਵੱਲ ਵੱਧ ਧਿਆਨ ਦੇਣ, ਮਾੜੇ ਜਿਹੜੇ ਕੰਮ ਨੇ ਉਹਨਾਂ ਵੱਲ ਧਿਆਨ ਨਾ ਦੇਣ, ਕਿਉਂਕਿ ਦੇਖੋ ਮਾਂ ਪਿਓ ਤੁਹਾਨੂੰ ਬਹੁਤ ਹੈ ਨਾ ਔਖਾ ਨਾਲ ਪਾਲਦਾ ਹੈ ਅਤੇ ਜਦੋਂ ਵੱਡੇ ਹੋ ਕੇ ਬੱਚਾ ਕਿਸੇ ਗਲਤ ਕੰਮਾਂ 'ਚ ਪੈ ਜਾਂਦਾ ਅਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਇੱਕ ਪੀੜ੍ਹੀ ਪਿੱਛੇ ਚੱਲ ਜਾਂਦੀ ਹੈ। ਸੋ ਜਿੰਨੇ ਮੇਰੇ ਬੱਚੇ ਵੀਡੀਓ ਦੇਖਣਗੇ ਅਤੇ ਜਿਹੜੇ ਸਿਆਣੇ ਆ ਉਹ ਵੀਡੀਓ ਸ਼ੇਅਰ ਕਰਿਓ ਅਤੇ ਬੱਚੇ ਵੀਡੀਓ ਜ਼ਰੂਰ ਦੇਖਿਓ, ਤੁਹਾਡੇ ਕੰਮ ਦੀ ਚੀਜ਼ ਹੈ। ਤੁਸੀਂ ਵੀ ਗਰਾਊਂਡਾਂ ਵੱਲ ਵਧੋ, ਜਿਹੜਾ ਆਪਣਾ ਭਵਿੱਖ ਹੈ ਉਹਨੂੰ ਸੁਨਹਿਰਾ ਕਰੋ ਅਤੇ ਮਾੜੇ ਕੰਮਾਂ ਨੂੰ ਛੱਡ ਕੇ ਆਪਣੀਆਂ ਜਿਹੜੀਆਂ ਸਿਹਤਾਂ ਉਹਨਾਂ ਵੱਲ ਧਿਆਨ ਦਿਓ ਅਤੇ ਪਿੰਡ ਪਿੰਡ ਆਪਾਂ ਇਹ ਗੱਲ ਪਹੁੰਚਾਈਏ। ਸੋ ਵੀਡੀਓ ਸੋਹਣੀ ਲੱਗੀ ਤਾਂ ਸ਼ੇਅਰ ਕਰ ਦਿਓ, ਪਰ ਵੀਡੀਓ ਮੈਥੋਂ ਬਣਾਏ ਬਿਨਾਂ ਰਿਹਾ ਨਹੀਂ ਗਿਆ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਅਤੇ ਪਿੰਡੋਂ ਪਿੰਡੋਂ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਿਆ ਕਰੋ। ਅਤੇ ਪਿੰਡ ਦਾ ਨਾਂ ਆਪਾਂ ਜਾਣ ਕੇ ਲਿੱਤਾ ਕਿਉਂਕਿ ਕਈ ਵਾਰੀ ਇਤਰਾਜ਼ਬਾਜ਼ੀ ਹੋ ਜਾਂਦੀ ਹੈ। ਧੰਨਵਾਦ ਜੀ।